ਇੱਕ ਸਨਸਨੀਖੇਜ਼ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੁਟੇਰਿਆਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਔਰਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਘਰ ਦੇ ਅੰਦਰਲਾ ਸਾਰਾ ਸਮਾਨ ਲੁੱਟ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਜੋ ਘਟਨਾ ਸਾਹਮਣੇ ਆ ਰਹੀ ਹੈ, ਸ਼ਹਿਰ ਦੇ ਪੌਸ਼ ਇਲਾਕੇ ਮੋਤਾ ਨਗਰ ਦੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਔਰਤ ਦਾ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਘਰ ਲੁੱਟ ਲੈਂਦੇ ਨੇ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਮ੍ਰਿਤਕ ਦੀ ਪਛਾਣ ਵਿਨੋਦ ਵਜੋਂ ਹੋਈ ਹੈ, ਜੋ ਭਾਜਪਾ ਨੇਤਾ ਅਸ਼ੋਕ ਸਰੀਨ ਹਿੱਕੀ ਦੇ ਰਿਸ਼ਤੇਦਾਰ ਦੱਸੀ ਜਾ ਰਹੀ ਹੈ। ਦੱਸਿਆ ਇਹ ਵੀ ਜਾ ਰਿਹਾ ਹੈ, ਘਟਨਾ ਦੇ ਸਮੇਂ ਘਰ ਦੇ ਵਿੱਚ ਉਹ ਇਕੱਲੀ ਸੀ, ਉਸ ਦਾ ਪਤੀ ਕਿਸੇ ਕੰਮ ਦੇ ਲਈ ਬਾਜ਼ਾਰ ਗਿਆ ਹੋਇਆ ਸੀ। ਜਦੋਂ ਸ਼ਾਮ ਨੂੰ ਵਾਪਸ ਆਉਂਦਾ ਹੈ, ਘਰ ਦਾ ਮੁੱਖ ਦਰਵਾਜ਼ਾ ਅੰਦਰੋਂ ਬੰਦ ਸੀ। ਕਈ ਵਾਰ ਖੜਕਾਉਣ ਤੋਂ ਬਾਅਦ ਵੀ ਦਰਵਾਜ਼ਾ ਨਹੀਂ ਖੁੱਲਿਆ ਤਾਂ ਸ਼ੱਕੀ ਸਥਿਤੀ ਸਮਝ ਕੇ ਉਸਨੇ ਉੱਪਰਲੇ ਦਰਵਾਜ਼ੇ ਤੋਂ ਘਰ ਦੇ ਵਿੱਚ ਦਾਖਲਾ ਲਿਆ, ਜਿਸ ਤੋਂ ਬਾਅਦ ਉਸਨੇ ਵੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਹੈ ਤੇ ਉਸ ਦੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ, ਭਾਜਪਾ ਆਗੂ ਅਸ਼ੋਕ ਸਰੀਨ ਹਿੱਕੀ ਨੇ ਦੱਸਿਆ ਕਿ ਘਰ ਦੇ ਉੱਪਰਲੇ ਦਰਵਾਜ਼ੇ ਖੁੱਲੇ ਸਨ, ਉਹਨਾਂ ਦੀ ਮਾਸੀ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਸਨ, ਨਾਲ ਹੀ ਅਲਮਾਰੀ ਤੇ ਘਰੇਲੂ ਸਮਾਨ ਖਿੰਡਿਆ ਹੋਇਆ ਸੀ, ਉਹਨਾਂ ਦੇ ਸਾਰੇ ਗਹਿਣੇ ਵੀ ਗਾਇਬ ਸਨ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਲੁੱਟ ਦੇ ਇਰਾਦੇ ਦੇ ਨਾਲ ਕਤਲ ਕੀਤਾ ਗਿਆ ਹੈ। ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪੁੱਜਦੀ ਹੈ, ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਪੁਲਿਸ ਨੇੜਲੇ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਦੋਸ਼ੀਆਂ ਦੀ ਭਾਲ ਦੇ ਵਿੱਚ ਜੁਟ ਗਈ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਲੈ ਕੇ ਮਾਰਕੀਟ ਗਏ, 2 ਘੰਟੇ ਬਾਅਦ ਵਾਪਸ ਆਏ।
ਤਾਇਆ ਤਾਇਆ ਜੀ ਰਹਿੰਦੇ?
ਹਾਂਜੀ, ਤੇ 2 ਘੰਟੇ ਬਾਅਦ ਵਾਪਸ ਆਏ ਹੈ ਤਾਂ ਦਰਵਾਜ਼ਾ, ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ, ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ, ਦੋਨੋਂ ਏਜਡ ਨੇ, ਤੇ ਫਟਾਫਟ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਕਿਹਾ ਕਿ ਇਹ ਡੈਡ, ਇਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਨੈਚੁਰਲ ਡੈਥ ਸਮਝੀ ਉਹਨਾਂ ਨੇ ਤੇ 2-3 ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ 2-3 ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ। ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ, ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜੀ ਜਿਹੀ ਖੋਲੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜੀ ਜਿਹੀ ਬਾਰੀ ਖੁੱਲੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ, ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ ਹੈ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਤਾਈ ਜੀ ਦੇ ਕੀ ਸੀਗਾ, ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਈ ਜੀ ਦੀ ਏਜਡ ਨੀਅਰ ਅਬਾਊਟ 70 ਇਅਰਸ ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਹੁਣ ਇਕੱਲੇ ਸੀ ਜਾਂ
ਇਕੱਲੇ ਰਹਿੰਦੇ ਇੱਥੇ ਦੋਨੋਂ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਨਹੀਂ, ਜਿਸ ਟਾਈਮ ਮੈਂ ਹੋਈ ਹੈ।
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ, ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ।
ਵਾਰਦਾਤ ਹੋਈ, ਇਕੱਲੇ ਸੀਗੇ? ਹੂੰ।
ਇਹ
ਕਿੰਨੇ ਦੱਸਿਆ ਇਸ ਬਾਰੇ,
ਕੋਈ
ਜਿਸ ਤਰੀਕੇ ਦਾ
ਦੱਸਿਆ ਕਿੰਨੇ?
ਦੱਸਿਆ, ਮੈਂ ਕਿਹਾ ਜੀ ਤਾਇਆ ਜੀ ਬੂਹਾ ਖੜਕਾ ਰਹੇ ਸੀ, ਸਾਹਮਣੇ ਜਿਹੜੀਆਂ ਫੈਮਲੀਆਂ, ਕਿਉਂਕਿ ਪਰਿਵਾਰ ਹੀ ਆ, ਆਸ ਪੜੋਸ ਬਹੁਤ ਚੰਗੇ ਲੋਕ ਹੈ, ਤੇ ਉਹ ਨੌਜਵਾਨ ਨੇ ਦੇਖਿਆ ਕਿ ਅੰਕਲ ਬੂਹਾ ਖੜਕਾ ਰਹੇ, ਉਹ ਵਿਚਾਰਾ ਆਇਆ ਥੱਲੇ, ਉਹਨੇ ਆ ਕੇ ਬੂਹਾ ਖੋਲ, ਮਤਲਬ ਟੱਪ ਕੇ ਅੰਦਰੋਂ ਕੁੰਡਾ ਖੋਲ੍ਹਿਆ। ਕੁੰਡਾ ਖੋਲ ਕੇ ਇਹ ਲੋਕ ਅੰਦਰ ਗਏ ਆ। ਜਦੋਂ ਅੰਦਰ ਗਏ ਆ ਤੇ ਤਾਈ ਜੀ ਆਪਣੇ ਬੈੱਡ ਦੇ ਨਾਲ ਨੀਚੇ, ਹਾਂ, ਬੈੱਡ ਦੇ ਨੀਚੇ ਇਦਾਂ ਗਿਰੇ ਪਏ ਸੀ।
ਬੈਡਰੂਮ ਦੇ ਵਿੱਚ?
ਹੋ ਸਕਦਾ ਉਹਨੂੰ ਖਿੱਚ ਕੇ ਲੰਮੇ ਪਾਇਆ ਤੇ ਜਾਂ ਕਿੱਦਾਂ ਪਾਇਆ ਕਿ ਉਹ ਮਰੇ ਹੋਏ ਸੀਗੇ।
ਹੂੰ। ਕੋਈ ਸੀਸੀਟੀਵੀ ਫੁਟੇਜ ਹੈ ਸਰ?
ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੀ ਹੋਵੇ?
ਕੈਮਰਾ ਨਹੀਂ ਲੱਗਾ ਹੋਇਆ, ਪਰ ਹੁਣ ਪੁਲਿਸ ਆ ਗਈ ਹੈ, ਐਫਐਸਐਲ ਕਹਿੰਦੇ ਆ, ਟੀਮ ਬੁਲਾ ਰਹੇ ਆ ਤੇ ਉਹ ਹੁਣ ਆਪਣੀ ਉਹ ਕਰਨਗੇ।
ਜੀ। ਜੀ।
ਭੀਮ ਸੈਨ ਦੁੱਗਲ ਹਸਬੈਂਡ ਦਾ ਨੇਮ ਹੈ, ਵਿਨੋਦ ਦੁੱਗਲ ਜਿਹੜਾ ਹੈ ਮੇਰੀ ਤਾਈ ਜੀ ਦਾ ਨਾਮ।
ਆਲੇ ਦੁਆਲੇ ਕਿਤੇ ਵੀ ਸੀਸੀਟੀਵੀ ਕੈਮਰਾ ਨਹੀਂ ਮਿਲਿਆ ਤੁਹਾਨੂੰ?
ਉਹ ਹੁਣ ਰਾਤ ਨੂੰ ਹੁਣੀ ਆਇਆ ਜੀ। ਅਸੀਂ ਤਾਂ ਆਪ ਪਹਿਲਾਂ ਹੀ ਇੱਕ ਫੈਮਿਲੀ 'ਚ ਪਹਿਲਾਂ ਡੈਥ ਹੋਈ ਹੋਈ ਹੈ ਤੇ ਹੁਣ ਲੱਗੇ ਆ।
ਪੁਲਿਸ ਦਾ ਕੀ ਕਹਿਣਾ?
ਤਾਇਆ ਤਾਇਆ ਜੀ ਕਿੰਨੀ ਦੇਰ ਬਾਅਦ ਵਾਪਸ ਆਏ ਸੀਗੇ ਜਦੋਂ ਆਪਣੇ
ਪੁਲਿਸ ਨਾਲ ਵੀ ਗੱਲਬਾਤ ਹੋਈ ਤੁਹਾਡੀ?
2 ਘੰਟੇ ਬਾਅਦ।
2 ਘੰਟੇ ਬਾਅਦ।
ਕਿ ਜੀ ਪੁਲਿਸ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈ ਫਿਲਹਾਲ?
ਪੁਲਿਸ ਵੀ, ਪੁਲਿਸ ਹੀ ਨਹੀਂ, ਅਸੀਂ ਵੀ ਸਾਰੇ ਸ਼ੌਕਡ ਹਾਂ। ਬਾਕੀ ਸਭ ਕੁਝ ਘਰ ਦੇ ਵਿੱਚ ਇਸ ਤਰ੍ਹਾਂ ਹੀ ਹੈ।
ਹੂੰ।
ਨੈਚੁਰਲ ਡੈਥ ਤਾਇਆ ਜੀ ਨੇ ਨੈਚੁਰਲ ਡੈਥ ਸਮਝੀ। ਇਹ ਤਾਂ ਜਦੋਂ ਹੁਣ ਗੋਲਡ ਆਰਨਾਮੈਂਟਸ ਨਹੀਂ ਹੱਥਾਂ ਦੇ ਵਿੱਚ ਪਾਏ ਹੋਏ, ਮੁੰਦਰੀਆਂ ਸਾਰੀਆਂ ਗਾਇਬ ਹੈ, ਮੋਬਾਈਲ ਈਵਨ ਗਾਇਬ ਹੈ, ਤਾਂ ਫਿਰ ਅਸੀਂ ਆਪ ਸ਼ੌਕਡ ਹਾਂ।
ਬਿਲਕੁਲ। ਹੂੰ।
ਕਿਸੇ ਤਰੀਕੇ ਦਾ ਕੋਈ ਨਿਸ਼ਾਨ ਬੋਡੀ ਤੇ ਜਾਂ ਕੁਛ ਏਦਾਂ ਦਾ ਕੁਝ ਲੱਗਦਾ ਜਿਸ ਕਰਕੇ?
ਹਾਲੇ ਤੱਕ ਸਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ। ਹੁਣ ਪੁਲਿਸ ਆ ਗਈ ਹੈ, ਮੈਂ ਤਾਂ ਆਪ ਹਾਲੇ ਡੈੱਡ ਬੋਡੀ ਨਹੀਂ ਦੇਖੀ।
ਇਹ ਕਿੰਨੀ ਦੇਰ ਦੀ ਘਟਨਾ, ਕਿੰਨੀ ਦੇਰ ਪਹਿਲੋਂ ਦੀ?
ਘਟਨਾ ਤਾਂ ਸਵੇਰ ਦੀ ਹੋਈ ਸੀਗੀ। ਪਹਿਲਾਂ 3-4 ਘੰਟੇ ਤਾਂ ਇਹਨੂੰ ਨੈਚੁਰਲ ਡੈਥ ਹੀ ਸਮਝ, ਕਿਉਂਕਿ ਜਦੋਂ ਇੱਕ 75 ਸਾਲ ਦਾ ਬਜ਼ੁਰਗ ਇਕੱਲਾ ਰਹਿੰਦਾ ਹੈ, ਉਹ ਆਪਣੇ ਬੱਚਿਆਂ ਨੂੰ ਦੱਸੇ ਜਾਂ ਉਹ ਤਾਂ ਲੇਡੀਜ਼ ਨੇ ਕਿਹਾ ਕਿ ਜਿਹੜਾ ਗੋਲਡ ਪਾਇਆ ਦੇਖੋ, ਉਹ ਗੋਲਡ ਹੀ ਨਹੀਂ ਸੀਗਾ।
ਬਿਲਕੁਲ।
ਜਿਹੜੇ ਬੱਚੇ ਹੈਗੇ ਉਹ ਆਪਣੇ ਬਾਹਰ ਨੇ ਜਾਂ?
ਉਹ ਬਾਹਰ ਨੇ, ਫੋਰਨ ਨੇ, ਉਹ ਕੱਲ ਆ ਰਹੇ ਆ।